ਇਨਾਂ ਦੀ ਅੱਖਾਂ ਮੇਰੇ ਸਾਹਮਣੇ ਐੜਕਾ ਚਲ ਗਈਆਂ ਨੇ ਇਨਾਂ ਦੀ ਅੱਖਾਂ ਉੱਤੇ ਕਿ ਇਹਨਾਂ ਨੂੰ ਕ੍ਰਿਸ਼ਨ ਬਰਾਦੀ ਦਿਸਣੀ ਨਹੀਂ ਲਈ ਸੋ ਇਹ ਬੰਦੇ 2-2 ਕਰੋੜ ਦੀ ਬੋਲੀ ਲਾ ਕੇ ਸਿਰਫ ਆਪਣੇ ਜਵੇਂ ਗਰਮ ਕਰਦੇ ਨੇ ਪਰ ਕ੍ਰਿਸ਼ਨ ਬਰਾਦੀ ਦੀਆਂ ਕਮਾਲ ਕਿਸੇ ਦਾ ਧਿਆਨ ਨਹੀਂ ਜੇ ਕਿਸੇ ਵਿਚਾਰਨ ਅੱਖ ਪੁੱਟ ਕੇ ਵੇਖਵੇ ਕਿਸ ਦੇ ਪਰ ਕਲਤਾ ਹੈਗੀ ਤਾਂ ਨਹੀਂ ਹੈਗੀ ਜਦੋਂ ਵੀ ਬੋਲੀ ਹੁੰਦੀ ਆ ਇਹਨਾਂ ਲੀਡਰਾਂ ਦੀ ਵੱਡੇ ਵੱਡੇ ਜਵੇਂ ਭਰ ਲੈਂਦੇ ਨੇ ਆਪਣੇ ਇਹ ਕੰਮ ਕਰਨ ਵਾਸਤੇ ਜਦੋਂ ਜਾਈਏ ਤੁਹਾਨੂੰ ਤੁਹਾਡੇ ਕੋ ਬੋਟਾਂ ਨਹੀਂ ਆ ਨੇ ਸੋ ਸਾਡਾ ਮੇਨ ਮੁੱਦਾ ਆ ਕਿ ਸਾਡੇ ਪਿੰਡ ਦੇ ਵਿੱਚ ਕ੍ਰਿਸ਼ਨ ਬਰਾਦੀ ਦਾ ਆਬਾਦੀ ਬਹੁਤ ਜ਼ਿਆਦਾ ਆ ਸੋ ਮੈਂ ਚਾਹੁੰਨਾ ਆ ਕਿ ਯਾਰ ਕੰ ਇਲੈਕਸ਼ਨ ਹੋਵੇ ਕਿਉਂਕਿ ਹਰ ਵੋਟਰ ਨੂੰ ਅਧਿਕਾਰ ਆਪਣੀ ਵੋਟ ਪਾਉਣ ਦਾ ਤੇ ਇਹ ਲੋਕਤੰਤਰ ਰਾਜ ਹੀ ਖਤਮ ਕਰਤਾ ਨਾ ਇਹ ਕੋਈ ਗਾਜਰ ਮੂਲੀ ਦੀ ਸਬਜ਼ੀ ਹੈ ਨਹੀਂ ਜਿਹੜੀ ਜਿਹੜੀ ਤਰ੍ਹਾਂ ਕੇ ਆਪਾਂ ਕਰੋੜਾਂ ਦੇ ਸਾਹਮਣੇ ਬੋਲੀ ਦੇ ਕੇ ਲਖਰੀ ਚ ਲਾ ਕੇ ਇਹ ਪੰਚਾਇਤੀ ਵੋਟਾਂ ਨੇ ਇਹ ਹਰ ਇੱਕ ਨਾਗਰਿਕ ਨੂੰ ਆਪਣੀ ਵੋਟ ਦਾ ਅਧਿਕਾਰ ਹੋਣਾ ਚਾਹੀਦਾ ਵਾ ਔਰ ਆਪਣੇ ਆਪਣਾ ਮਨਪਸੰਦ ਸਰਪੰਚ ਨੂੰ ਚੁਣਦਾ ਹੱਕ ਹੋਣਾ ਚਾਹੀਦਾ ਵਾ ਅਸੀਂ ਆਪਣੇ ਮਨਪਸੰਦ ਦੀ ਪਛਾਣ ਖੜੀ ਕਰੀਏ ਅਤੇ ਆਉਣ ਵਾਲੇ ਸਮੇਂ ਵਿੱਚ ਕੋਈ ਕੰਮ ਲਈਏ ਤੇ ਕੰਮ ਜਿਹੜੇ ਨੇ ਸਾਰੇ ਮੇਰੇ ਭਰਾਵਾਂ ਨੇ ਮੁਸ਼ਕਲਾਂ ਕਰਛਣ ਬਰਾਦਰੀ ਦੀ ਦੱਸੀਆਂ ਨੇ ਸਭ ਤੋਂ ਵੱਡੀ ਮੇੜ ਮਸਮਸਿਆ ਵਜੋਂ ਤੇ ਕਬਰਿਸ ਜਦੋਂ ਵੀ ਕਿਸੇ ਦੀ ਜੱਥ ਹੁੰਦੀ ਆ ਤੇ ਸਾਨੂੰ ਇੱਥੋਂ ਮਰਦਾ ਲੈਣ ਵਾਸਤੇ ਹੁਣ ਰੇਲ ਨੇ ਰਾਹ ਬੰਦ ਕਰਤਾ ਸੋ ਬਹੁਤ ਜ਼ਿਆਦਾ ਪਰੇਸ਼ਾਨੀਆਂ ਨੇ ਇਸ ਕਰਕੇ 300 ਕੱਲਾ ਪੜੀ ਹੋਣ ਦੇ ਬਾਵਜੂਦ ਵੀ ਸਾਡੇ ਕੋਲ ਅਸੀਂ ਮੰਗ ਕਰਦੇ ਆ ਇਹਨਾਂ ਪੰਚਾਇਤ ਕੋਲ ਜਿਹੜਾ ਵੀ ਸਰਪੰਚ ਬੰਨਾ ਚਾਹੇ ਉਹ ਪਲਗਾ ਬਣੇ ਚਾਹੇ ਉਹ ਰਾਜੂ ਬਣੇ ਚਾਹੇ ਕੋਈ ਤੇਜਾ ਬਣਦਾ ਸਰਪੰਚ ਉਹ ਬਰਾੜੀ ਆ ਕੇ ਚਾਰ ਗਲ ਪਾ ਕੇ ਮੱਥਾ ਟੇਕੜ ਦਵਾਂਗੇ ਜਿਹੜਾ ਪਹਿਲਾਂ ਸਰਪੰਚੀ ਦਾ ਅਨਾਉਂਸ ਕਰੇਗਾ ਸਾਡੀ ਸਲੀਬ ਉੱਤੇ ਕਰਾਵੇ ਕਿਛਨ ਬਰਾੜੀ ਇੱਕ ਕੱਲਾ ਸਰਪੰਚੀ ਦਾ ਨਾਮ ਤੇ ਦਿੱਤਾ ਜਾਵੇ ਕਿਛਨ ਬਰਾੜੀ ਨੂੰ ਹਰ ਸਰਕਾਰ ਚ ਜੇ ਕਾਲੀ ਬਣਦੇ ਨੇ ਕਾਂਗਰਸ ਦੀਆਂ ਮੋਟਾਂ ਗਈਆਂ ਜੇ ਕਾਂਗਰਸ ਬਣ ਜਾਂਦੀ ਤਾਂ ਕਾਲੀਆਂ ਦੀਆਂ ਵੋਟਾਂ ਗਈਆਂ ਇਹ ਬਿਲਕੁਲ ਚੀਜ਼ ਖਤਮ ਕਰਕੇ ਇੱਕ ਮੁੱਠ ਇੱਕ ਜਾਨ ਹੋ ਕੇ ਪਿੰਡ ਦੇ ਵਿਕਾਸ ਵਾਸਤੇ ਸੋਚਣਾ ਚਾਹੀਦਾ ਹੈ ਇਹ ਚੀਜ਼ ਤੋਂ ਉੱਪਰ ਉੱਠ ਕੇ ਰਾਜਨੀਤੀ ਤੋਂ ਆਪਾਂ ਸੋਚਾਂਗੇ ਤੇ ਫੇਰ ਹੀ ਸਾਡੇ ਪਿੰਡ ਦੇ ਵਿਕਾਸ ਦੇ ਮੁੱਦੇ ਹੱਲ ਹੋਣੇ ਨੇ ਮੈਂ ਗੱਲ ਕਰਨ ਲੱਗਾ 2 ਕਰੋੜ ਵਾਲੇ ਵੀਰਾਂ ਦੀ ਜਿੰਨਾ ਬੋਲੀ ਦਿੱਤੀ ਆ ਉਹਨਾਂ ਦੀ ਆਪਣੀ ਪਾਲੀ ਮੈਨੂੰ ਪਤਾ ਵੀ 100 150 ਕਲਾ ਉਹਨਾਂ ਦੀ ਆਪਣੀ ਪਾਲੀ ਆ ਜੇ ਉਹ ਚਾਹੁੰਨਾ ਕ੍ਰਿਸ਼ਨ ਬਰਾਰੀ ਦਾ ਸੇਵਾ ਕਰਨ ਦਾ ਆਂਦੇ ਵੀ ਸਾਨੂੰ ਮੌਕਾ দাও ਇੱਕ ਵਾਰੀ ਅਕੇਲੇ ਆਓ ਤੇ ਸੇਵਾ ਹੁਣ ਟੈਮ ਆ ਮੌਕਾ ਵਾ ਸੇਵਾ ਕਰਨ ਦਾ ਤੇ ਅਸੀਂ ਚਾਹੁੰਨੇ ਹਾਂ ਵੀ ਇੱਡੀ ਦੀ ਸੇਵਾਦਾਰ ਬਣਾਈਏ ਪਿੰਡ ਦੇ ਤੇ ਆਪਣੀ ਪਾਲੀ ਅਸੀਂ ਤੁਹਾਡੇ ਨਾਲ ਆ ਅਸੀਂ ਤੁਹਾਡੇ ਗਾਲਾਂ ਦੇ ਹਾਰ ਪਾ ਕੇ ਸਰਪੰਚ ਨੂੰ ਅਦਾ ਕਰਕੇ ਗਾਂ ਲੈ ਕੇ ਆਉਣੇ ਆ ਤੇ ਜੇ ਤੁਸੀਂ ਕਰਨਾ ਕੱਖ ਨਹੀਂ ਮੂੰਹ ਨਾ ਕੱਢਣਾ ਪੈਰੀ ਕਰੋੜ ਦੇ ਮੇਰੀ ਬਰਾਦਰੀ ਵਾਸਤੇ ਤੁਸੀਂ ਕੀ ਕਰਨ ਲਿਆ ਜੀ ਭਾਈ ਸਾਡੇ 550 ਘਰ ਨੂੰ ਤੁਸੀਂ ਬੇਕੂ ਬਣਾ ਕੇ ਰੱਖਿਆ 70 ਸਾਲਾਂ ਤੋਂ ਤੇ ਅਹੀ ਮੰਗ ਚੰਣਿਆ ਇਹੋ ਕਰਦੇ ਹੋ 8 ਤਰੀਕ ਦਾ ਤੁਹਾਡੇ ਕੋਲ ਸਮਾਂ ਜੇ 8 ਦੀ ਸ਼ਾਮ ਤੱਕ ਅੱਜੇ ਸਾਡੀ ਕ੍ਰਿਸ਼ਨ ਬਰਾਦਰੀ ਨੂੰ ਕਬਰਸਤਾਨ ਦਾ ਮੁੱਦਾ ਸਾਡੇ ਨਾਲ ਲਿਆ ਤੇ ਕਿਸੇ ਵੀ ਸਰਪੰਚ ਨਾਲ ਨਹੀਂ ਤੁਰਾਂਗੇ ਬਿਲਕੁਲ ਬਾਈਕੜ ਕੀਤਾ ਜਾਵੇਗਾ ਨਾ ਨਾ ਬਰਾਦੀ ਜੋ ਕੋ ਲੀਡਰ ਬਣੇਗਾ ਭਾਵੇਂ ਉਹ ਝਾੜੂ ਆ ਤੇ ਭਾਵੇਂ ਉਹ ਕਾਲੀ ਆ ਤੇ ਭਾਵੇਂ ਉਹ ਕਾਂਗਰਸ ਦਾ ਕੋਈ ਵੀ ਆ ਉਹਦੀ ਗੱਡੀਆਂ ਚਰਨੀ ਆਉਣ ਦਿੱਤੀ ਜਾਣੀ ਇਹ ਬਿਲਕੁਲ ਲਾਂਡ ਬੰਕੇ ਦੀ ਜ਼ੋਰ ਤੇ ਆਪਾਂ ਕਰਦੇ ਜੇ ਕ੍ਰਿਸ਼ਨ ਬਰਾਦੀ ਦੇ ਵੱਲੋਂ ਬਰਾਦੀ ਜੋ ਹੈ ਲੀਡਰ ਬਣ ਕੇ ਆਵੇਗਾ ਜਿਹੜਾ ਬਰਾਦੀ ਦੇ ਕੰਮ ਕਰੇਗਾ ਸਾਨੂੰ ਕੁਝ ਨਹੀਂ ਦਿੱਤਾ ਸਾਡੀਆਂ ਕਬਰਾਂ ਜਿਹੜੀਆਂ ਨੇ ਦੋ ਕਨਾਲਾਂ ਦੇ ਤਿੰਨ ਮਰਲੇ ਨੇ ਜਿੱਥੇ ਇਹ ਹੀ ਕਬਰ ਪੋਟੇ ਨੇ ਨਾ ਉੱਥੇ ਦੋ-ਦੋ ਲੱਖਾਂ ਨਿਕਲਦੀਆਂ ਨੇ 2000 ਤੋਂ ਵੀ ਜ਼ਿਆਦਾ ਹੋਇਆ ਗਈ ਖਾਤੀ ਪਾਤੀ ਹਾਂ ਸਾਨੂੰ ਤੇ ਐਡੀ ਮੁਸ਼ਕਲ ਆ ਵੀ ਸਾਡਾ ਰਾਹ ਵੀ ਹੈ ਨਹੀਂ ਜੇ ਤੇ ਰਾਹ ਜਿਹੜਾ ਉਹ ਸੜਕ ਕੋ ਰੇਲ ਉੱਚੀ ਹੋ ਗਈ ਆ ਹੁਣ ਉਧਰੋਂ ਦੀ ਮੁਰਦਾ ਲੈ ਕੇ ਅਸੀਂ ਨਹੀਂ ਲੰਘ ਸਕਦੇ ਨਾ ਗਾਂਹ ਤੇ ਨਾ ਪਸ਼ਾ ਤੁਹਾਨੂੰ ਦੱਸੋ ਵੀ ਅਸੀਂ ਕਿੱਧਰ ਜਾਈਏ ਕੁਝ ਉਹਨਾਂ ਦਾ ਤੇ ਉਹਨਾਂ ਨੇ ਤੇ ਵਪਾਰ ਕਰਨਾ ਉਹਨੂੰ ਮਿੰਡੀਆਂ ਆਲੇ ਨੇ ਪੁੱਛਿਆ ਵੀ ਤੂੰ 2 ਕਰੋੜ ਜੂ ਰੁਪਈਆ ਦੇਣ ਲਿਆ ਮੈਂ ਵੀ ਉੱਥੇ ਸਾਂ ਵੀ 2 ਕਰੋੜ ਰੁਪਈਆ ਦੇਣ ਨਾ ਤੇ ਤੂੰ ਕਮਾਈ ਵਾਸਤੇ ਦੇਣਾਂ ਕਿ ਤੂੰ ਸ਼ੌਂਕ ਨਹੀਂ ਆੰਦਾ ਮੈਂ ਸ਼ੌਂਕ ਨੂੰ ਤੇ ਮੈਂ ਕਹਿੰਦਾ ਤੈਨੂੰ ਸ਼ੌਂਕ ਆ ਤੇ ਸਾਡੇ ਪਿੰਡ 'ਚ ਵੀ ਸਾਡੇ ਰੁਪਈਏ ਲਾ ਦੇ ਸਾਡੀਆਂ ਕਵਰਾਂ 'ਚ ਬਣਾ ਦੇ ਤੁਸੀਂ ਇਹ ਜੋ ਆਖ ਦਿੱਤਾ ਵੀ ਛੱਪੜ ਬਣਨਾ ਚਾਹੀਦਾ ਛੱਪੜ ਤੇ ਤੁਸੀਂ ਇਹ ਕਿਉਂ ਆਖਿਆ ਵੀ ਸਾਈਆਂ ਨੂੰ ਇੱਕ ਕਿਲਾ ਹੀ ਕਵਰਾਂ ਦਾ ਲਾ ਦਈਏ ਸਾਰੇ ਸਾਹ ਤੇ ਕਿਲਾ ਕਿਲਾ ਦੋ-ਦੋ ਕਿਲੇ ਛੱਡੇ ਨੇ ਲੋਕਾਂ ਤੇ ਸਾਨੂੰ ਇਹ ਦੋ ਗਨਾਂ ਤੇ ਤਿੰਨ ਮਰਲੇ ਸਾਡਾ ਥਾਂ ਬਣਦਾ ਸਾਨੂੰ ਤਾਂ ਜਿਆ ਵੀ ਜੇ ਕੋਈ ਸਾਨੂੰ ਇੱਥੋਂ ਕਾਢੀ ਦਿੱਤਾ ਇਹਨਾਂ ਨੇ ਕਿ ਇੱਥੋਂ ਦੇ ਵਸਨੀਕ ਹੀ ਆਣੇ ਅਹੀ ਜਿਹੜੀ ਕਬਰਾਂ ਹੀ ਮੰਗਨੇ ਵੀ ਸਾਡਾ ਇੱਥੇ ਥਾਂ ਪਿਆ ਆ ਫੋਕਲ ਪੁਆਇੰਟ ਲਾਗੇ ਬਠੇਰਾ 6 7 ਕਨਾਲਾ 6 7 ਕਨਾਲਾ ਥਾਂ ਪਿਆ ਆ ਉਹ ਸਾਨੂੰ ਕਬਰਾਂ ਮਿਲ ਜਾਣ ਤਾਹੀ 3 ਕਿੱਲੇ 3 ਕਿੱਲੇ 3 4 ਕਿੱਲੇ ਪਈ ਐ ਇਸੇ ਜਿਹੜੀ ਤਨਾ ਪਈ ਐ ਪਿੰਡ ਦੇ ਨਹੀਂ ਜੀ ਮੈਂਬਰ ਕੋਈ ਵੀ ਨਹੀਂ ਇੱਥੇ ਨਾ ਇੱਥੇ ਪਿੰਡ ਚ ਸਰਪੰਚ ਜੇ ਨਾ ਪਿੰਡ ਦੇ ਵਿੱਚ ਕੋਈ ਸਰਪੰਚ ਆ ਤੇ ਨਾ ਕੋਈ ਇੱਥੇ ਮੈਂਬਰ ਹੀ ਆ ਸਾਰੇ ਮਰੇ ਜੀ ਸਾਰੇ ਮਰੇ ਆਲਾ ਹਾਲੀਆ ਹਾਂਜੀ ਜੇ ਉਹਨਾਂ ਕੋ ਜੇ ਕੰਮ ਬਾਰੇ ਵਜਾਈਦਾ ਸੀ ਉਹ ਆਂਦੇ ਸੀ ਤੁਹਾਡੀਆਂ ਕਕੜੀਆਂ ਵੋਟਾਂ ਨਾਲ ਬਣੇ ਰਹੀ ਹੁਣ ਸਾਡੇ ਸਾਡੇ ਵਿਚਾਰੇ ਹੋਈਏ ਤੇ ਸਾਡੇ ਪਿੰਡ ਦੀ ਲਗਜ਼ਰ ਹੋਵੇ ਸਰਪੰਚ ਜਿਹੜਾ ਮਰਜੀ ਬਾਂਜੇ ਭਾਵੇਂ ਕ੍ਰਿਚਣਾਂ ਦਾ ਬਾਂਜੇ ਤੇ ਭਾਵੇਂ ਬਾਂਜੇ ਜੱਟਾਂ ਦਾ ਆਹੀ ਵੋਟਾਂ ਪਾਵਾਂਗੇ ਤੇ ਸਰਪੰਚੀ ਹੋਏਗੀ ਨਹੀਂ ਤੇ ਨਹੀਂ ਇੱਥੇ ਸਾਡੇ ਵਾਸਤੇ ਕੋਈ ਸਰਪੰਚ ਨਹੀਂ ਨਹੀਂ ਤੇ ਅੱਛਾ